ਉੱਤੇ ਆਖਰਕਾਰ ਲੋਕਾਂ ਨੇ ਜਿਹੜੀ ਆ ਉਹ ਮੋਹਰ ਨਹੀਂ ਲਾਈ। ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਦਿੱਗਜ ਜਿਹੜੇ ਨੇ ਉਹ ਇਸ ਇਲੈਕਸ਼ਨ ਦੇ ਵਿੱਚ ਹਾਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਭਾਜਪਾ ਜਿਹੜੀ ਆ ਉਹ 45 ਸੀਟਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਲੀਡ ਕਰ ਰਹੀ ਆ। ਉੱਥੇ ਆਮ ਆਦਮੀ ਪਾਰਟੀ ਜਿਹੜੀ ਆ ਬਹੁਮਤ ਦੇ ਅੰਕੜੇ ਤੋਂ ਬਹੁਤ ਪਿੱਛੇ ਆ। ਵੱਡੇ ਵੱਡੇ ਨਾਵਾਂ ਦੀ ਗੱਲ ਕਰਾਂਗੇ, ਤੁਹਾਨੂੰ ਉਹ ਹਰ ਇੱਕ ਹੌਟ ਸੀਟ ਬਾਰੇ ਦੱਸਾਂਗੇ ਜਿਹਦੀ ਚਰਚਾ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚੱਲ ਰਹੀ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਜੌਰੀ ਗਾਰਡਨ ਵਿਧਾਨ ਸਭਾ ਹਲਕੇ ਦੀ। ਰਜੌਰੀ ਗਾਰਡਨ ਤੋਂ ਮਨਜਿੰਦਰ ਸਿੰਘ ਸਿਰਸਾ, ਇੱਕ ਵੱਡਾ ਸਿੱਖ ਚਿਹਰਾ, ਭਾਜਪਾ ਦੇ ਵੱਲੋਂ ਉਮੀਦਵਾਰ ਮਨਜਿੰਦਰ ਸਿੰਘ ਸਿਰਸਾ ਰਜੌਰੀ ਗਾਰਡਨ ਤੋਂ ਅੱਗੇ ਚੱਲ ਰਹੇ ਨੇ। ਮਨਜਿੰਦਰ ਸਿੰਘ ਸਿਰਸਾ ਪੰਜਾਬ ਦੀ ਸਿਆਸਤ ਨਾਲ ਵੀ ਜੁੜੇ ਰਹੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਉਹ ਪ੍ਰਧਾਨ ਰਹੇ ਨੇ। ਬੀਤੇ ਸਮੇਂ ਤੋਂ ਮਨਜਿੰਦਰ ਸਿੰਘ ਸਿਰਸਾ ਭਾਜਪਾ ਦੇ ਨਾਲ ਕੰਮ ਕਰ ਰਹੇ ਨੇ। ਭਾਜਪਾ ਦੇ ਕਿਸੇ ਸਿੱਖ ਆਗੂ ਦੀ ਜਦੋਂ ਗੱਲ ਹੋਊਗੀ ਤਾਂ ਮੁਰਲੀ ਕਤਾਰ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਤੁਹਾਨੂੰ ਖੜੇ ਨਜ਼ਰ ਜਿਹੜੇ ਆ ਉਹ ਜ਼ਰੂਰ ਆਉਣਗੇ। ਮਨਜਿੰਦਰ ਸਿਰਸਾ ਆਪਣੀ ਸੀਟ ਤੋਂ ਅੱਗੇ ਚੱਲ ਰਹੇ ਨੇ। ਮਨਜਿੰਦਰ ਸਿੰਘ ਸਿਰਸਾ ਜੇ ਜਿੱਤਦੇ ਨੇ ਤਾਂ ਇਹ ਵੀ ਤੈਅ ਆ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਭਾਜਪਾ ਦਿੱਲੀ ਦੇ ਵਿੱਚ, ਦਿੱਲੀ ਸਰਕਾਰ ਦੇ ਵਿੱਚ ਕੋਈ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਜ਼ਰੂਰ ਦੇਵੇਗੀ। ਮਨਜਿੰਦਰ ਸਿਰਸਾ ਆਪਣੀ ਸੀਟ ਜਿਹੜੀ ਰਜੌਰੀ ਗਾਰਡਨ ਦੀ ਆ ਉਸ ਤੋਂ ਅੱਗੇ ਚੱਲ ਰਹੇ ਨੇ। ਪਹਿਲਾਂ ਵੀ ਮਨਜਿੰਦਰ ਸਿਰਸਾ ਇੱਥੋਂ ਜਿਹੜੇ ਆ ਉਹ ਵਿਧਾਇਕ ਚੁਣੇ ਗਏ ਨੇ, ਅਕਾਲੀ ਦਲ ਦਾ ਹਿੱਸਾ ਹੁੰਦੇ ਸੀ। ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਕਿਸੇ ਵੇਲੇ ਅਲਾਇੰਸ ਵੀ ਹੋਇਆ ਕਰਦਾ ਸੀ। ਉਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਜਿਹੜੇ ਨੇ ਉਹ ਅਕਾਲੀ ਦਲ ਨੂੰ ਛੱਡ ਦਿੰਦੇ ਨੇ, ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਮਨਜਿੰਦਰ ਸਿਰਸਾ ਜਿਹੜੇ ਆ ਭਾਜਪਾ ਦੇ ਇੱਕ ਵੱਡੇ ਸਿੱਖ ਚਿਹਰੇ ਨੇ, ਨੈਸ਼ਨਲ ਲੀਡਰ ਨੇ, ਜਿਹੜੇ ਕਿ ਇਸ ਵੇਲੇ ਰਜੌਰੀ ਗਾਰਡਨ ਦੀ ਸੀਟ ਜਿਹੜੀ ਆ ਉਥੋਂ ਲੀਡ ਕਰ ਰਹੇ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੀ ਗੱਲ ਕਰਦੇ ਆ arvindkejriwal। ਸਾਬਕਾ ਇਸ ਕਰਕੇ ਕਿਉਂਕਿ ਉਹਨਾਂ ਨੇ ਆਪਣੇ ਆਪ ਅਸਤੀਫਾ ਦਿੱਤਾ ਸੀ, ਇਹ ਬਿਆਨ ਦਿੱਤਾ ਸੀ ਕਿ ਮੈਂ ਹੁਣ ਇਲੈਕਸ਼ਨਸ ਦੇ ਵਿੱਚ ਜਾਵਾਂਗਾ, ਲੋਕਾਂ ਦੇ ਕੋਲ ਜਾਵਾਂਗਾ। ਕੇਜਰੀਵਾਲ ਸਾਹਿਬ ਕਹਿੰਦੇ ਕਿ ਮੇਰੇ ਉੱਤੇ ਜਿਹੜੇ ਆਰੋਪ ਲੱਗੇ ਨੇ ਇਹ ਝੂਠੇ ਨੇ ਤੇ ਲੋਕ ਫੈਸਲਾ ਕਰਨਗੇ ਅਗਲੀ ਵਾਰ ਕਿ ਮੈਂ ਇੱਥੇ ਬੈਠਣਾ ਆ ਇਸ ਅਹੁਦੇ ਤੇ ਕਿ ਨਹੀਂ। ਪਰ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਾ ਸੁਪਨਾ ਤਾਂ ਹੁਣ ਉਹਨਾਂ ਦਾ ਲੰਮਾ ਹੋ ਜਾਊਗਾ ਦੁਬਾਰਾ ਬਣਨ ਦਾ। ਇਸ ਦੇ ਨਾਲ ਨਾਲ ਇਹ ਵੀ ਜਿਹੜਾ ਆ ਹਲੇ ਤੈਅ ਨਹੀਂ ਕਿ ਕੇਜਰੀਵਾਲ ਆਪਣੀ ਸੀਟ ਵੀ ਜਿੱਤ ਸਕਣਗੇ ਜਾਂ ਨਹੀਂ, ਕਿਉਂਕਿ ਸ਼ੁਰੂਆਤੀ ਰੁਝਾਨ, ਸ਼ੁਰੂਆਤੀ ਕਾਊਂਟਿੰਗ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਆਪਣੀ ਸੀਟ ਜਿਹੜੀ ਆ ਉਥੋਂ ਪਛੜੇ ਹੋਏ ਨਜ਼ਰ ਆ ਰਹੇ ਨੇ। ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਆਪਣੀ ਸੀਟ ਵੀ ਜਿਹੜੀ ਆ ਬਚਾ ਸਕਣਗੇ ਜਾਂ ਨਹੀਂ, ਇਹ ਬਹੁਤ ਵੱਡਾ ਸਵਾਲ ਹੈ। ਅਰਵਿੰਦ ਕੇਜਰੀਵਾਲ ਨੂੰ ਭਾਜਪਾ ਹਮੇਸ਼ਾ ਤੋਂ ਇਹ ਕਹਿੰਦੀ ਰਹੀ ਆ ਕਿ ਅਰਵਿੰਦ ਕੇਜਰੀਵਾਲ ਤੋਂ ਵੱਧ ਕਹਿ ਲਓ ਕਿ ਢੋਂਗੀ ਬੰਦਾ ਕੋਈ ਨਹੀਂ। ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਜਿਹੜਾ ਆ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਆਪਣੇ ਇਮੋਸ਼ਨਸ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਨੇ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਜਿਸ ਦਿਨ ਵੋਟ ਪਾਉਣ ਆਉਂਦੇ ਨੇ ਤਾਂ ਆਪਣੇ ਪਰਿਵਾਰ ਦੇ ਨਾਲ ਆਉਂਦੇ ਨੇ, ਆਪਣੇ ਪਰਿਵਾਰ ਦੇ ਨਾਲ ਉਹ ਵੋਟ ਪਾ ਕੇ ਜਾਂਦੇ ਨੇ। ਇੱਕ ਬੜੇ ਹੀ ਜਿਹੜੇ ਸਹਿਜ ਤਰੀਕੇ ਦੇ ਨਾਲ, ਇੱਕ ਬੜੇ ਹੀ ਕੂਲ ਜੇ ਵੇ ਦੇ ਨਾਲ ਜੋ ਅੰਦਾਜ਼ ਹੈ ਅਰਵਿੰਦ ਕੇਜਰੀਵਾਲ ਦਾ, ਉਹਦੇ ਨਾਲ ਹਮੇਸ਼ਾ ਹੀ ਬਿਆਨਬਾਜ਼ੀ ਉਹ ਕਰਦੇ ਨੇ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਉਹਨਾਂ ਦੇ ਚਿਹਰੇ ਤੇ ਵੀ ਇਹ ਨਜ਼ਰ ਆਉਂਦਾ ਆ ਉਸ ਦਿਨ ਜਿਸ ਦਿਨ ਵੋਟ ਪਾਈ ਹੈ ਕਿ ਅਰਵਿੰਦ ਕੇਜਰੀਵਾਲ ਦੇ ਚਿਹਰੇ ਦੇ ਉੱਤੇ ਪਹਿਲਾਂ ਵਰਗੀ ਰੌਣਕ ਜਿਹੜੀ ਆ ਉਹ ਹੁਣ ਨਹੀਂ ਨਜ਼ਰ ਆਉਂਦੀ, ਕਿਉਂਕਿ ਅੰਕੜੇ ਵੀ ਜਿਹੜੇ ਨੇ ਹੁਣ ਹਕੀਕਤ ਦੇ ਵਿੱਚ ਵੀ ਉਸ ਦਾ ਕਾਰਨ ਦੱਸ ਰਹੇ ਨੇ ਕਿ ਆਖਰ ਕਿਉਂ ਉਹ ਰੌਣਕ ਗਾਇਬ ਸੀ, ਕਿਉਂਕਿ ਇਹ ਹਕੀਕਤ ਜਿਹੜੀ ਆ ਕਿਤੇ ਨਾ ਕਿਤੇ ਅੰਦਾਜ਼ਾ ਇਸ ਦਾ ਹੋ ਜਾਂਦਾ ਆ। ਇਸ ਵੇਲੇ ਭਾਜਪਾ ਜਿਹੜੀ ਆ ਉਹ 42 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ। 42 ਸੀਟਾਂ ਦਾ ਮਤਲਬ ਕਿ ਸਰਕਾਰ ਬੜੇ ਆਰਾਮ ਨਾਲ ਬਣ ਜੂਗੀ। ਸਰਕਾਰ ਬਣਾਉਣ ਦੇ ਲਈ ਦਿੱਲੀ ਦੇ ਵਿੱਚ 36 ਸੀਟਾਂ ਚਾਹੀਦੀਆਂ ਨੇ। 70 ਸੀਟਾਂ ਦੀ ਵਿਧਾਨ ਸਭਾ ਦੇ ਵਿੱਚ 36 ਸੀਟਾਂ ਵਾਲੀ ਪਾਰਟੀ ਦੀ ਸਰਕਾਰ ਬਣੇਗੀ ਤੇ ਭਾਜਪਾ ਇਸ ਵੇਲੇ 42 ਸੀਟਾਂ ਤੇ ਲੀਡ ਕਰ ਰਹੀ ਆ। ਆਮ ਆਦਮੀ ਪਾਰਟੀ 27 ਤੇ ਸਿਮਟ ਗਈ ਆ, 60 ਤੋਂ ਉੱਪਰ ਸੀਟਾਂ ਸੀ ਪਿਛਲੀ ਵਾਰ, 27 ਸੀਟਾਂ ਦੇ ਉੱਤੇ ਸਿਮਟ ਗਈ ਆ ਆਮ ਆਦਮੀ ਪਾਰਟੀ। ਉੱਥੇ ਹੀ ਕਾਂਗਰਸ ਇਸ ਵਾਰੀ ਆਪਣਾ ਖਾਤਾ ਖੋਲ ਸਕਦੀ ਆ। ਕਾਂਗਰਸ ਦੇ ਲਈ ਇਹੀ ਖੁਸ਼ੀ ਦੀ ਗੱਲ ਹੈ ਕਿ ਕਾਂਗਰਸ ਆਪਣਾ ਖਾਤਾ ਖੋਲ ਸਕਦੀ ਆ। ਅਰਵਿੰਦ ਕੇਜਰੀਵਾਲ ਦੀ ਸੀਟ ਜਿਹੜੀ ਹੈ ਇਸ ਵੇਲੇ ਫਸੀ ਹੋਈ ਆ, ਅਰਵਿੰਦ ਕੇਜਰੀਵਾਲ ਮੁਸ਼ਕਲ ਦੇ ਵਿੱਚ ਪੈ ਸਕਦੇ ਨੇ। ਉੱਥੇ ਹੀ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਆਤਿਸ਼ੀ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਨੇ ਆਪਣੇ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਬਣਾਇਆ, ਉਹ ਵੀ ਆਪਣੀ ਸੀਟ ਹਾਰ ਰਹੇ ਨੇ ਕਾਲਕਾ ਜੀ ਤੋਂ। ਆਤਿਸ਼ੀ ਨੂੰ ਹਰਾ ਰਹੇ ਨੇ ਭਾਜਪਾ ਦਾ ਇੱਕ ਨਾਮੀ ਚਿਹਰਾ ਰਮੇਸ਼ ਬਿਧੂੜੀ। ਰਮੇਸ਼ ਬਿਧੂੜੀ ਨੇ ਲੀਡ ਹਾਸਲ ਕੀਤੀ ਆ ਕਾਲਕਾ ਜੀ ਸੀਟ ਤੋਂ। ਇਹ ਵੀ ਬਹੁਤ ਜਿਹੜੀ ਆ ਹੌਟ ਸੀਟ ਸੀ, ਕਿਉਂਕਿ ਇੱਥੋਂ ਮੌਜੂਦਾ ਮੁੱਖ ਮੰਤਰੀ ਜਿਹੜੇ ਆ ਉਹ ਕੰਟੈਸਟ ਕਰ ਰਹੇ ਸੀ। ਸਾਬਕਾ ਸੈਂਟਰਲ ਮਿਨਿਸਟਰ ਰਮੇਸ਼ ਬਿਧੂੜੀ ਜਿਹੜੇ ਆ ਉਹ ਭਾਜਪਾ ਵੱਲੋਂ ਸੀ। ਅਲਕਾ ਲਾਂਬਾ ਕਾਂਗਰਸ ਦਾ ਇੱਕ ਯੰਗ ਫੇਸ, ਅਲਕਾ ਲਾਂਬਾ ਇੱਕ ਕਾਂਗਰਸ ਦਾ ਉਹ ਚਿਹਰਾ ਜਿਹੜੀ ਬੋਲਣ ਦੇ ਵਿੱਚ ਜਿਨ੍ਹਾਂ ਦੇ ਇੱਕ ਵੱਡੇ ਵਧੀਆ ਸਪੋਕਸਮੈਨ ਦਾ ਜਿਹੜਾ ਦਰਜਾ ਹਾਸਲ, ਉਹ ਇੱਥੋਂ ਕੰਟੈਸਟ ਕਰ ਰਹੇ ਸੀ ਇਸ ਸੀਟ ਤੋਂ, ਪਰ ਰਮੇਸ਼ ਬਿਧੂੜੀ ਜਿਹੜੇ ਨੇ ਇਸ ਵੇਲੇ ਲੀਡ ਕਰ ਰਹੇ ਨੇ। ਹੁਣ ਦੇਖੋ ਤੁਸੀਂ ਕਿ ਜੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਪਣੀ ਸੀਟ ਤੋਂ ਪਛੜੇ ਹੋਏ ਨੇ, ਮੌਜੂਦਾ ਮੁੱਖ ਮੰਤਰੀ ਆਤਿਸ਼ੀ ਆਪਣੀ ਸੀਟ ਤੋਂ ਪਛੜੇ ਹੋਏ ਨੇ, ਤਾਂ ਇਹ ਸਮਝ ਆਉਂਦਾ ਕਿ ਵੱਡੇ ਚਿਹਰਿਆਂ ਦਾ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ ਦਾ ਜਿਹੜਾ ਮਾਹੌਲ ਹੈ ਇਸ ਵੇਲੇ ਜਿਹੜਾ ਆ ਦਿੱਲੀ ਦੇ ਵਿੱਚ ਕੋਈ ਬਹੁਤਾ ਚੰਗਾ ਨਹੀਂ। ਅਰਵਿੰਦ ਕੇਜਰੀਵਾਲ ਭਾਵੇਂ ਦੇਸ਼ ਦੇ ਵਿੱਚ ਇੱਕ ਵੱਡੇ ਚਿਹਰੇ ਵਜੋਂ ਜਾਣੇ ਜਾਂਦੇ ਹੋਣਗੇ, ਪਰ ਉਹਨਾਂ ਦੀ ਕਾਂਸਟੀਚੁਐਂਸੀ ਜਿਹੜੀ ਆ ਉਹ ਜੇ ਉਹਨਾਂ ਨੂੰ ਪਸੰਦ ਨਹੀਂ ਕਰਦੀ ਤਾਂ ਵੇਖੋ ਕੀ ਹਾਲਾਤ ਹੋਣਗੇ। ਮਨੀਸ਼ ਸਿਸੋਦੀਆ ਦੀ ਗੱਲ ਕਰ ਲੈਂਦੇ ਆ, ਇੱਥੇ ਵੱਡੇ ਚਿਹਰਿਆਂ ਦੀ ਗੱਲ ਹੁੰਦੀ ਆ ਆਮ ਆਦਮੀ ਪਾਰਟੀ ਦਿਆਂ ਦੀ, ਤਾਂ ਮਨੀਸ਼ ਸਿਸੋਦੀਆ ਜਿਹੜੇ ਕਿ ਡਿਪਟੀ ਸੀਐਮ ਰਹੇ ਨੇ, ਅੰਦਰ ਬਹੁਤ ਟਾਈਮ ਲਾ ਕੇ ਆਏ ਨੇ, ਸ਼ਰਾਬ ਘੁਟਾਲੇ ਦੇ ਨਾਲ ਨਾਮ ਜੁੜਦਾ। ਭਾਜਪਾ ਬਾਰ-ਬਾਰ ਇਹ ਵੀ ਜ਼ਿਕਰ ਕਰਦੀ ਰਹੀ ਹੈ ਕਿ ਮਨੀਸ਼ ਸਿਸੋਦੀਆ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਵੀ ਕੱਲ ਨੂੰ ਕਹਿੰਦੇ ਜਦੋਂ ਕੋਈ ਜਾਂਚ ਹੋਊਗੀ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਹੱਥ ਹੋ ਸਕਦਾ ਆ। ਮਨੀਸ਼ ਸਿਸੋਦੀਆ ਵੀ ਆਪਣੀ ਸੀਟ ਹਾਰ ਰਹੇ ਨੇ। ਕਹਿਣ ਦਾ ਭਾਵ ਇਹ ਆ ਕਿ ਜਦੋਂ ਹਲਕਾ ਤੁਹਾਡੇ ਨਾਲ ਨਹੀਂ ਤਾਂ ਇਹਦਾ ਜਿਹੜਾ ਅਸਰ ਹੈ ਉਹ ਉਹਨਾਂ ਲੋਕਾਂ ਤੇ ਵੀ, ਉਹਨਾਂ ਸਿਆਸੀ ਆਗੂਆਂ ਤੇ ਵੀ ਪਏਗਾ ਕਿ ਨਾ ਸਿਰਫ ਤੇ ਸਿਰਫ ਨਾਮ ਵੱਡਾ ਨਹੀਂ ਚਾਹੀਦਾ, ਤੁਹਾਡੇ ਹਲਕੇ ਦੇ ਵਿੱਚ ਵੀ ਲੋਕ ਤੁਹਾਡੇ ਨਾਲ ਹੋਣੇ ਚਾਹੀਦੇ ਨੇ। ਬੜੀ ਛੇਤੀ ਜਿਹੜਾ ਗ੍ਰਾਫ ਆ ਉਹ ਡਿੱਗਦਾ ਹੋਇਆ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ। ਮਨੀਸ਼ ਸਿਸੋਦੀਆ ਆਪਣੀ ਸੀਟ ਹਾਰ ਰਹੇ ਨੇ। ਉੱਥੇ ਹੀ ਮਨਜਿੰਦਰ ਸਿਰਸਾ ਦਾ ਜ਼ਿਕਰ ਬਾਰ-ਬਾਰ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਸਿਰਸਾ ਪੰਜਾਬ ਦੀ ਸਿਆਸਤ ਨੂੰ ਵੀ ਕਿਤੇ ਨਾ ਕਿਤੇ ਇੰਪੈਕਟ ਕਰਦੇ ਨੇ। ਮਨਜਿੰਦਰ ਸਿੰਘ ਸਿਰਸਾ ਉਹ ਚਿਹਰਾ ਨੇ ਜਿਹੜੇ ਬਾਦਲਾਂ ਦੇ ਲਈ ਲੰਮਾ ਸਮਾਂ ਕੰਮ ਕਰਦੇ ਰਹੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਉਹਨਾਂ ਨੇ ਕੀਤੀ ਆ। ਹੁਣ ਮਨਜਿੰਦਰ ਸਿੰਘ ਸਿਰਸਾ ਜਦੋਂ ਆਪਣੀ ਸੀਟ ਰਜੌਰੀ ਗਾਰਡਨ ਜਿੱਤਣਗੇ ਤਾਂ ਮਨਜਿੰਦਰ ਸਿੰਘ ਸਿਰਸਾ ਨੂੰ ਭਾਜਪਾ ਕੋਈ ਵੱਡਾ ਅਹੁਦਾ ਦੇ ਸਕਦੀ ਆ। ਤਾਂ ਇਸ ਚੀਜ਼ ਨੂੰ ਵੀ ਇੰਟਰਲਿੰਕ ਕੀਤਾ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਪੰਜਾਬ ਦੇ ਵਿੱਚ ਕੋਈ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਸ ਨੂੰ ਨਿਭਾ ਸਕਦੇ ਨੇ। ਭਾਜਪਾ ਉਹਨਾਂ ਨੂੰ ਕੋਈ ਵੱਡਾ ਜਿਹੜਾ ਆ ਅਹੁਦਾ ਪੰਜਾਬ ਦੀ ਵਿੱਚ BJP ਨੂੰ ਗਰੋ ਕਰਨ ਦੇ ਲਈ ਦੇ ਸਕਦੀ ਆ। ਅੱਜ ਸਵੇਰ ਦੀਆਂ ਤਸਵੀਰਾਂ ਮਨਜਿੰਦਰ ਸਿੰਘ ਸਿਰਸਾ ਦੀਆਂ। ਮਨਜਿੰਦਰ ਸਿੰਘ ਸਿਰਸਾ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਨਤਮਸਤਕ ਹੁੰਦੇ ਨੇ, ਅਰਦਾਸ ਕਰਦੇ ਨੇ ਤੇ ਮਨਜਿੰਦਰ ਸਿੰਘ ਸਿਰਸਾ ਸ਼ੁਰੂਆਤੀ ਕਾਊਂਟਿੰਗ ਦੇ ਵਿੱਚ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਹ ਸੰਭਾਵਨਾਵਾਂ ਨੇ ਕਿ ਮਨਜਿੰਦਰ ਸਿਰਸਾ ਜਿਹੜੇ ਰਜੌਰੀ ਗਾਰਡਨ ਤੋਂ ਵਿਧਾਇਕ ਜਿਹੜੇ ਨੇ ਉਹ ਚੁਣੇ ਜਾ ਸਕਦੇ ਨੇ। ਇਹਦੇ ਨਾਲ ਨਾਲ ਆਮ ਆਦਮੀ ਪਾਰਟੀ, ਅੱਜ ਇਸ ਕਰਕੇ ਆਮ ਆਦਮੀ ਪਾਰਟੀ ਦਾ ਵੱਧ ਜ਼ਿਕਰ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਨਹੀਂ ਸੋਚਿਆ ਹੋਣਾ ਕਿ ਇਸ ਕਦਰ ਲੋਕ ਜਿਹੜੇ ਨੇ ਫਤਵਾ ਉਹਨਾਂ ਦੇ ਖਿਲਾਫ ਦੇਣਗੇ। ਬਹੁਤ ਸਾਰੀਆਂ ਬਿਆਨਬਾਜ਼ੀਆਂ ਹੋਈਆਂ ਬੀਤੇ ਦਿਨਾਂ ਦੇ ਵਿੱਚ, ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਇਲੈਕਸ਼ਨ ਕਮਿਸ਼ਨ ਦੇ ਉੱਤੇ ਵੀ ਸਵਾਲ ਚੁੱਕੇ ਗਏ, ਦਿੱਲੀ ਪੁਲਿਸ ਦੇ ਉੱਤੇ ਸਵਾਲ ਚੁੱਕੇ ਗਏ। ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸਮੇਤ ਮੁੱਖ ਮੰਤਰੀ ਦਿੱਲੀ ਜਾ ਕੇ ਬੈਠਦੇ ਨੇ, ਦਿੱਲੀ 'ਚ ਪ੍ਰਚਾਰ ਕਰਦੇ ਨੇ। ਭਗਵੰਤ ਮਾਨ ਸਾਹਿਬ ਦਾ ਇੱਕ ਗੀਤ ਬਹੁਤ ਵਾਇਰਲ ਹੋ ਰਿਹਾ ਬੀਤੇ ਦਿਨ, ਇੱਕ ਸੈਡ Song ਵੀ ਗਾਉਂਦੇ ਨੇ ਉਹ ਦਿੱਲੀ ਵਿਧਾਨ ਸਭਾ ਦੇ ਵਿੱਚ। ਪੰਜਾਬ ਦੇ ਸਾਰੇ ਵਿਧਾਇਕ ਉੱਥੇ ਹਾਜ਼ਰੀ ਭਰਦੇ ਨੇ, ਪਰ ਜੇ ਇੰਨਾ ਜ਼ਿਆਦਾ ਜ਼ੋਰ ਲਾਉਣ ਤੋਂ ਬਾਅਦ ਵੀ ਤੁਸੀਂ ਸਿਆਸਤ ਜਿਹੜੀ ਆ ਦਿੱਲੀ ਦੀ ਗਵਾ ਰਹੇ ਹੋ ਤਾਂ ਇਹਦਾ ਮਤਲਬ ਇਹ ਆ ਕਿ ਸਿਰਫ ਤੇ ਸਿਰਫ ਬਿਆਨਬਾਜ਼ੀ ਦੇ ਨਾਲ ਲੋਕ ਜਿਹੜੇ ਆ ਉਹ ਦੁਬਾਰਾ ਮੌਕਾ ਨਹੀਂ ਦਿੰਦੇ। ਆਮ ਆਦਮੀ ਪਾਰਟੀ ਜੇ ਦਿੱਲੀ ਦੀ ਸਿਆਸਤ ਦੇ ਵਿੱਚੋਂ ਹੁਣ ਗਾਇਬ ਹੁੰਦੀ ਆ, ਆਪੋਜੀਸ਼ਨ 'ਚ ਜਾਂਦੀ ਆ, ਤਾਂ ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖਿਆ ਜਾਵੇ, ਇਹਨੂੰ ਲੈ ਕੇ ਵੀ ਬਹੁਤ ਸਾਰੀਆਂ ਕਿਆਸ ਅਰਾਈਆਂ ਜਿਹੜੀਆਂ ਨੇ ਉਹ ਹੁਣ ਲੱਗਣਗੀਆਂ। ਕੀ ਭਗਵੰਤ ਮਾਨ ਦੇ ਲਈ, ਪੰਜਾਬ ਦੇ ਸੀਐਮ ਦੇ ਲਈ ਜਿਹੜਾ ਆ ਹੁਣ ਸਰਕਾਰ ਚਲਾਉਣੀ ਸੌਖੀ ਹੋ ਜਾਏਗੀ? ਕੀ ਪੰਜਾਬ ਦੇ ਵਿੱਚ ਜਿਹੜੀ ਆ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦੀ ਦਖਲ ਅੰਦਾਜ਼ੀ ਹੈ, ਜਿਹਨੂੰ ਅਕਸਰ ਜਿਹਦੀ ਚਰਚਾ ਹੁੰਦੀ ਹੈ, ਕੀ ਉਹ ਦਖਲ ਅੰਦਾਜ਼ੀ ਹੁਣ ਘਟ ਜਾਏਗੀ ਜਾਂ ਫਿਰ ਪੰਜਾਬ ਦੇ ਅੰਦਰ ਭਾਜਪਾ ਜਿਹੜੀ ਆ ਉਹ ਕਿਸੇ ਨਾ ਕਿਸੇ ਤਰੀਕੇ ਜਿਹੜਾ ਆ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਲਈ ਆਮ ਆਦਮੀ ਪਾਰਟੀ ਨੂੰ ਵੀ ਸੰਨ ਲਾ ਸਕਦੀ ਆ? ਕਿਸੇ ਵੀ ਤਰ੍ਹਾਂ ਦੀ ਸੰਭਾਵਨਾ ਜਿਹੜੀ ਆ ਉਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਬਹੁਤ ਵੱਡੀ ਇਸ ਵੇਲੇ ਦੀ ਅਪਡੇਟ ਇਹ ਆ ਕਿ ਭਾਜਪਾ ਦਿੱਲੀ ਦੇ ਵਿੱਚ 42 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ। ਭਾਜਪਾ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਆ। ਆਮ ਆਦਮੀ ਪਾਰਟੀ ਤਿੰਨ ਵਾਰੀ ਜਿਹੜੀ ਸਰਕਾਰ ਬਣਾ ਚੁੱਕੀ ਆ ਇਸ ਤੋਂ ਪਹਿਲਾਂ। ਇਸ ਵਾਰ ਆਮ ਆਦਮੀ ਪਾਰਟੀ ਦੇ ਹਾਲਾਤ ਇਹ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪੋਜੀਸ਼ਨ ਦੇ ਵਿੱਚ ਬੈਠਣ ਵਾਲੇ ਰਾਹ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਆ ਇਸ ਵੇਲੇ ਚੱਲ ਰਹੀ ਆ। BJP ਜਿਹੜੀ ਆ ਉਸਨੇ ਜ਼ਬਰਦਸਤ ਪਰਫਾਰਮੈਂਸ ਜਿਹੜੀ ਆ ਉਹ ਦਿੱਤੀ ਆ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਮੁਕਾਬਲੇ BJP ਦੇ ਵੱਲੋਂ ਇਸ ਵਾਰ ਲੋਕਾਂ ਤੱਕ ਪਹੁੰਚ ਕੀਤੀ ਗਈ ਆ। ਇਹ ਕਹੀਏ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਐਂਟੀ ਇਨਕੰਬੈਂਸੀ ਆ, ਉਹ ਇਸ ਵਾਰ BJP cash ਕਰਨ ਦੇ ਵਿੱਚ ਕਾਮਯਾਬ ਹੋਈ ਆ। ਪਰ ਕਾਂਗਰਸ ਦਾ ਇਸ ਵਿੱਚ ਜ਼ਿਕਰ ਜਿਹੜਾ ਆ, ਕਾਂਗਰਸ ਦਾ ਇਸ ਵਿਚਾਲੇ ਜ਼ਿਕਰ ਜਿਹੜਾ ਆ, ਉਹ ਇਸ ਕਰਕੇ ਕਰਨਾ ਬਣਦਾ ਹੈ ਕਿ ਕਿਸੇ ਵੇਲੇ ਦਿੱਲੀ ਦੇ ਉੱਤੇ ਲਗਾਤਾਰ 15 ਸਾਲ ਰਾਜ ਕਰਨ ਵਾਲੀ ਕਾਂਗਰਸ ਪਾਰਟੀ ਆਖਰ ਹੁਣ ਕਿੱਥੇ ਹੈ? ਆਮ ਕਾਂਗਰਸ ਪਾਰਟੀ ਜਿਸ ਦਾ ਜਿਹੜਾ ਆ 15 ਸਾਲ ਜਿਸ ਦੀ ਮੁੱਖ ਮੰਤਰੀ ਰਹੀ ਆ ਸ਼ੀਲਾ ਦੀਕਸ਼ਿਤ, ਆਖਰਕਾਰ ਉਹ ਪਾਰਟੀ ਜਿਹੜੀ ਆ ਉਸ ਦੀ ਚਰਚਾ ਕਿਉਂ ਨਹੀਂ ਹੋ ਰਹੀ? ਕਿਉਂਕਿ ਕਾਂਗਰਸ ਦਾ ਪਿਛਲੀ ਵਾਰ ਖਾਤਾ ਵੀ ਨਹੀਂ ਸੀ ਖੁੱਲਿਆ। ਇਸ ਵਾਰ ਮਹਿਜ਼ ਇੱਕ ਸੀਟ ਤੇ ਹੁਣ ਕਾਂਗਰਸ ਲੀਡ ਕਰ ਰਹੀ ਆ। ਸਿਆਸਤ ਇਹ ਸਮਝਾਉਂਦੀ ਆ ਕਿ ਲੋਕ ਜਿਹੜੇ ਨੇ ਉਹ ਕੁਝ ਵੀ ਜਿਹੜਾ ਆ ਅਜਿਹਾ ਕਰ ਸਕਦੇ ਨੇ ਜਿਹਦੀ ਕਲਪਨਾ ਸਿਆਸਤਦਾਨਾਂ ਨੇ ਨਹੀਂ ਕੀਤੀ ਹੁੰਦੀ। ਕੋਈ ਵੀ ਪਾਰਟੀ, ਕੋਈ ਵੀ ਲੀਡਰ ਆਪਣੇ ਆਪ ਨੂੰ ਸਥਾਪਿਤ ਜੇ ਇਹ ਸੋਚਦਾ ਕਿ ਮੈਂ ਅਗਲੇ 10 ਸਾਲ ਲਈ, 15 ਸਾਲ ਲਈ ਜਿਹੜਾ ਪਰਮਾਨੈਂਟ ਲੋਕਾਂ ਦੇ ਦਿਲਾਂ ਤੇ ਰਾਜ ਕਰ ਲੂੰਗਾ, ਤਾਂ ਇਹ ਬਹੁਤ ਵੱਡਾ ਭੁਲੇਖਾ। ਇਹ ਭੁਲੇਖਾ ਪਹਿਲਾਂ ਲੋਕਾਂ ਨੇ ਕਾਂਗਰਸ ਦਾ ਕੱਢਿਆ, ਦਿੱਲੀ ਦੇ ਲੋਕਾਂ ਨੇ। ਇਹ ਭੁਲੇਖਾ ਇਸ ਵਾਰ ਦੇ ਨਤੀਜੇ ਆਮ ਆਦਮੀ ਪਾਰਟੀ ਦਾ ਕੱਢਦੇ ਹੋਏ ਨਜ਼ਰ ਆ ਰਹੇ ਨੇ। BJP ਨੂੰ ਮੌਕਾ ਦੇ ਰਹੇ ਨੇ। BJP ਤੇ ਆਮ ਆਦਮੀ ਪਾਰਟੀ ਦੇ ਵਿੱਚ ਇਸ ਵੇਲੇ ਜਿਹੜਾ ਡਿਫਰੈਂਸ ਆ, ਉਹ 13 ਸੀਟਾਂ ਦਾ ਡਿਫਰੈਂਸ ਬਣਿਆ ਹੋਇਆ, ਜਿਹੜਾ ਕਿ ਦਿੱਲੀ ਵਿਧਾਨ ਸਭਾ ਦੇ ਹਿਸਾਬ ਦੇ ਨਾਲ ਬਹੁਤ ਹੀ ਵੱਡਾ ਡਿਫਰੈਂਸ ਹੈ। 41 ਸੀਟਾਂ ਦੇ ਉੱਤੇ ਭਾਜਪਾ ਲੀਡ ਕਰ ਰਹੀ ਆ। 36 ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ। ਉਸ ਤੋਂ ਵੀ ਵੱਧ 5 ਸੀਟਾਂ ਦੇ ਉੱਤੇ ਲੀਡ ਭਾਜਪਾ ਕਰ ਰਹੀ ਆ। ਆਮ ਆਦਮੀ ਪਾਰਟੀ 8 ਸੀਟਾਂ ਪਛੜੀ ਹੋਈ ਆ ਜਿਹੜਾ ਬਹੁਮਤ ਦਾ ਅੰਕੜਾ ਆ ਉਸ ਤੋਂ। ਹੁਣ ਵੇਖਣਾ ਇਹ ਹੋਊਗਾ ਕਿ ਆਉਣ ਵਾਲੇ ਜਿਹੜੇ ਰਾਉਂਡਸ ਨੇ, ਕਿਉਂਕਿ ਆਉਣ ਵਾਲੇ 2 ਜਾਂ 3 ਰਾਉਂਡ ਜਿਹੜੇ ਆ ਉਹ ਕਲੀਅਰ ਕਰ ਦੇਣਗੇ ਸਥਿਤੀ। ਹਾਲੇ ਵੀ ਜਿਹੜਾ ਆ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਉਹ ਬਦਲ ਸਕਦੀਆਂ ਨੇ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਵੇਂ ਜਿਵੇਂ ਅਗਲੇ ਰਾਉਂਡ ਦੀ ਕਾਊਂਟਿੰਗ ਹੁੰਦੀ ਆ, ਇਹ ਨਹੀਂ ਪਤਾ ਹੁੰਦਾ ਕਿ ਉਸ ਜਿਹੜਾ ਰਾਉਂਡ ਆ ਜਾਂ ਉਸ ਖੇਤਰ ਦੇ ਵਿੱਚ ਕਿਹੜੀ ਪਾਰਟੀ ਸਟਰੋਂਗ ਆ। ਜਿਵੇਂ ਹੁਣ ਇਸ ਵੇਲੇ ਦਾ ਜਿਹੜਾ ਤਾਜ਼ਾ ਅੰਕੜਾ ਆ ਕਿ ਆਮ ਆਦਮੀ ਪਾਰਟੀ ਨੇ ਇੱਕ ਸੀਟ ਜਿਹੜੀ ਪਹਿਲਾਂ ਦੇ ਮੁਕਾਬਲੇ ਉਹਦੀ ਲੀਡ ਵੱਧ ਗਈ ਆ, 29 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਹੋ ਗਈ ਆ। ਭਾਜਪਾ 40 ਸੀਟਾਂ ਦੇ ਉੱਤੇ ਸੀ, ਭਾਜਪਾ 40 ਸੀਟਾਂ ਦੇ ਉੱਤੇ ਸੀ ਤੇ ਭਾਜਪਾ ਨੂੰ ਹੁਣ ਇੱਕ ਸੀਟ ਹੋਰ ਜਿਹੜੀ ਭਾਜਪਾ ਦੀ ਘਟ ਗਈ ਆ। ਭਾਜਪਾ 39 ਸੀਟਾਂ ਦੀ ਲੀਡ ਤੇ ਆ, ਆਮ ਆਦਮੀ ਪਾਰਟੀ 30 ਸੀਟਾਂ ਦੀ ਲੀਡ ਤੇ ਪਹੁੰਚ ਗਈ ਆ। ਸੋ ਇਹ ਜਿਵੇਂ ਜਿਵੇਂ ਜਿਹੜੇ ਆ ਮਿੰਟ ਜਿਹੜੇ ਅੱਗੇ ਲੰਘਦੇ ਨੇ, ਜਿਹੜੀ ਪਾਰਟੀ ਦੇ ਹੱਕ 'ਚ ਜਾਂਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਆਉਂਦਾ। ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਹੋਣਾ ਕਿ ਅਸੀਂ 30 ਤੱਕ ਪਹੁੰਚ ਗਏ ਹਾਂ, ਹੋ ਸਕਦਾ ਅਸੀਂ ਹੋਰ ਭਾਜਪਾ ਦੇ ਜਿਹੜੀਆਂ ਸੀਟਾਂ ਨੇ, ਜਿਹੜੀਆਂ ਉਹਨਾਂ ਦੀ ਲੀਡ ਦੇ ਵਿੱਚ ਨੇ, ਉਹਨਾਂ ਨੂੰ ਕ੍ਰਾਸ ਕਰਕੇ ਅਸੀਂ ਕਿਸੇ ਨਾ ਕਿਸੇ ਤਰੀਕੇ 36 ਤੱਕ ਪਹੁੰਚ ਜਾਈਏ। ਭਾਜਪਾ ਜਿਹੜੀ ਕਿ 36 ਤੋਂ 3 ਸੀਟਾਂ ਹਾਲੇ ਵੀ ਅੱਗੇ ਆ। ਡਰ ਇਹ ਵੀ ਮਨ 'ਚ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਹੁਣ ਡਿਕਰੀਜ਼ਿੰਗ ਟ੍ਰੈਂਡ ਚੱਲ ਪਿਆ, ਕਿਤੇ ਇਹ ਨਾ ਹੋਵੇ ਕਿ ਸਾਡੀਆਂ ਸੀਟਾਂ ਹੋਰ ਥੱਲੇ ਆ ਜਾਣ, ਕਿਉਂਕਿ ਇਹ ਸਾਰਾ ਕੁਝ ਹਜੇ ਕਾਊਂਟਿੰਗ ਦੇ ਜਿਹੜਾ ਆ ਹੱਕ ਦੇ ਵਿੱਚ ਆ, ਜਾਂ ਕਹੀਏ ਕਿ ਕਾਊਂਟਿੰਗ ਦੇ ਹਿੱਸੇ ਦੇ ਵਿੱਚ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਕਿਸ ਤਰੀਕੇ ਬਦਲਣੇ ਨੇ। ਪਰ ਇਹ ਨਹੀਂ ਹੁੰਦਾ ਕਿ ਵੱਡੇ ਪੱਧਰ ਦੇ ਉੱਤੇ ਹੁਣ ਕੋਈ ਬਦਲਾਅ ਆ ਜਾਊਗਾ। ਵੱਡੇ ਪੱਧਰ ਦੇ ਉੱਤੇ ਬਦਲਾਅ ਇਸ ਕਰਕੇ ਵੀ ਨਹੀਂ ਕਿਉਂਕਿ ਹੁਣ ਕਈ ਰਾਉਂਡਸ ਜਿਹੜੇ ਨੇ ਉਹ ਕਾਊਂਟ ਹੋ ਚੁੱਕੇ ਨੇ।
ਦਿੱਲੀ ਵਿਧਾਨ ਸਭਾ ਦੀਆਂ ਕੁੱਲ 70 ਸੀਟਾਂ, ਜਿਹੜੀ ਪਾਰਟੀ ਦੀ ਸਰਕਾਰ ਬਣਨੀ ਆ ਉਹਨੂੰ ਘੱਟੋ ਘੱਟ 36 ਸੀਟਾਂ ਚਾਹੀਦੀਆਂ ਨੇ ਤੇ ਉਹ 36 ਦੇ ਅੰਕੜੇ ਨੂੰ ਜੇ ਕੋਈ ਪਾਰਟੀ ਇਸ ਵੇਲੇ ਟੱਚ ਕਰ ਰਹੀ ਆ ਤਾਂ ਉਹ BJP ਆ, ਉਹ ਭਾਰਤੀ ਜਨਤਾ ਪਾਰਟੀ ਆ। ਆਮ ਆਦਮੀ ਪਾਰਟੀ ਇਸ ਵੇਲੇ ਪਛੜੀ ਹੋਈ ਹੈ। ਪਿਛਲੀ ਵਾਰ ਬਹੁਤ ਜ਼ਿਆਦਾ ਸੀਟਾਂ ਦੇ ਨਾਲ ਜਿੱਤ ਕੇ ਆਈ ਸੀ। ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਆ ਉਹ 30 ਦੇ ਕਰੀਬ ਇਸ ਵੇਲੇ ਲੀਡ ਤੇ ਆ ਤੇ ਮੌਜੂਦਾ ਮੁੱਖ ਮੰਤਰੀ ਜਿਹੜੇ ਆਤਿਸ਼ੀ ਨੇ, ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ, ਉਹ ਖੁਦ ਆਪਣੀ ਸੀਟ ਤੋਂ ਜਿਹੜੇ ਆ ਉਹ ਪਛੜੇ ਹੋਏ ਨਜ਼ਰ ਆ ਰਹੇ ਨੇ। ਕਾਲਕਾ ਜੀ ਸੀਟ ਤੋਂ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਨੇ, ਉਹਨਾਂ ਨੂੰ ਭਾਜਪਾ ਦੇ ਰਮੇਸ਼ ਬਿਧੂੜੀ ਤੋਂ ਜਿਹੜਾ ਆ ਹੋ ਸਕਦਾ ਹਾਰ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਇਸ ਵੇਲੇ ਤੱਕ ਮੌਜੂਦਾ ਜਿਹੜੀ ਕਾਊਂਟਿੰਗ ਆ ਉਸ ਵੇਲੇ ਤੱਕ ਆਤਿਸ਼ੀ ਜਿਹੜੇ ਆ ਉਹ ਪਿੱਛੇ ਚੱਲ ਰਹੇ ਨੇ ਰਮੇਸ਼ ਬਿਧੂੜੀ ਤੋਂ। ਇੱਥੋਂ ਹੀ ਕਾਂਗਰਸ ਨੇ ਅਲਕਾ ਲਾਂਬਾ ਵੀ ਜਿਹੜੇ ਕੰਟੈਸਟ ਕਰ ਰਹੇ ਨੇ ਉਹ ਬਹੁਤ ਪਿੱਛੇ ਨੇ। ਮੁਕਾਬਲਾ ਆਤਿਸ਼ੀ ਤੇ ਰਮੇਸ਼ ਬਿਧੂੜੀ ਦੇ ਵਿੱਚ ਆ। ਰਮੇਸ਼ ਬਿਧੂੜੀ ਅੱਗੇ ਚੱਲ ਰਹੇ ਨੇ। ਇਹ ਲੀਡ ਕੀ ਉਹ ਬਰਕਰਾਰ ਰੱਖ ਪਾਉਂਦੇ ਨੇ? ਜੇ ਉਹ ਬਰਕਰਾਰ ਰੱਖਦੇ ਨੇ ਤਾਂ ਇਹ ਵੀ ਇੱਕ ਕਲੀਅਰ ਹੋ ਜਾਊਗਾ ਕਿ ਮੌਜੂਦਾ ਮੁੱਖ ਮੰਤਰੀ ਹੀ ਆਪਣੀ ਸੀਟ ਨਹੀਂ ਬਚਾ ਸਕਿਆ। ਯਾਦ ਹੋਣਾ ਕਿ ਪਿਛਲੀਆਂ ਵਿਧਾਨ ਸਭਾ 'ਚ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਆਪਣੀਆਂ ਦੋਨੇ ਸੀਟਾਂ ਹਾਰ ਗਏ ਸੀ ਤੇ ਜੇ ਇਹੀ ਚੀਜ਼ ਦਿੱਲੀ ਦੇ ਵਿੱਚ ਅਪਲਾਈ ਹੁੰਦੀ ਆ ਤਾਂ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਪ੍ਰਚਾਰ ਪੰਜਾਬ 'ਚ ਕਰਦੀ ਸੀ ਕਿ ਦੇਖੋ ਜੀ ਮੁੱਖ ਮੰਤਰੀ ਉਹ ਹਾਰ ਗਿਆ, ਤਾਂ ਉਹਨਾਂ ਤੇ ਵੀ ਇਹ ਚੀਜ਼ ਜਿਹੜੀ ਆ ਉਹ ਲਾਗੂ ਹੋ ਜਾਏਗੀ। ਦਿੱਲੀ ਵਿਧਾਨ ਸਭਾ ਦੇ ਵਿੱਚ ਇਸ ਵਾਰ ਦੇ ਨਤੀਜੇ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਦੇ ਉੱਤੇ ਹੈਰਾਨ ਕਰਦੇ ਨੇ। ਹੁਣ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਦੀ ਜਿਹੜੀ ਆ ਵੇਟ ਆ ਉਹ ਵੀ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਕੋਈ ਵੱਡਾ ਲੀਡਰ ਕਦੋਂ ਬਾਹਰ ਆਉਂਦਾ, ਕਦੋਂ ਇਸ ਸਾਰੇ ਨਤੀਜੇ ਦੇ ਉੱਤੇ ਆਪਣੀ ਰਾਏ ਰੱਖਦਾ ਆ, ਕੀ ਉਹ ਕਹਿਣਗੇ, ਕਿਉਂ ਲੋਕਾਂ ਨੇ ਉਹਨਾਂ ਨੂੰ ਨਹੀਂ ਚੁਣਿਆ, ਕੀ ਇਸ ਦਾ ਜਿਹੜਾ ਦੋਸ਼ ਹੈ ਇਸ ਨੂੰ ਜਿਹੜਾ ਧੱਕੇਸ਼ਾਹੀ ਨਾਲ ਜੋੜਿਆ ਜਾਊਗਾ। ਇਹ ਤਮਾਮ ਚੀਜ਼ਾਂ ਜਿਹੜੀਆਂ ਉਹਨਾਂ ਦੇ ਬਿਆਨ ਦੇ ਉੱਤੇ ਨਿਰਭਰ ਕਰਦੀਆਂ ਨੇ। ਪਰ ਪੰਜਾਬ ਦੀ ਸੱਤਾਧਾਰੀ ਪਾਰਟੀ, ਪੰਜਾਬ ਦੀ ਗਵਰਨਮੈਂਟ, ਮੈਂ ਕਹਾਂ ਕਿ ਪੰਜਾਬ ਦੇ ਵਿੱਚੋਂ ਜਿਹੜੇ ਆ ਤਮਾਮ ਵਿਧਾਇਕ, ਮਿਨਿਸਟਰ, ਚੀਫ ਮਿਨਿਸਟਰ ਤੱਕ ਦਿੱਲੀ ਪਹੁੰਚੇ, ਦਿੱਲੀ ਜਾ ਕੇ ਪ੍ਰਚਾਰ ਕੀਤਾ। ਬਹੁਤ ਜਿਹੜੇ ਆ ਤਮਾਮ ਸੂਬਿਆਂ ਦੇ ਵਿੱਚ ਅਖਬਾਰਾਂ ਦੇ ਵਿੱਚ ਪੰਜਾਬ ਦੇ ਇਸ਼ਤਿਹਾਰ ਜਿਹੜੇ ਆ ਉਹ ਛਪਦੇ ਰਹੇ। ਕਿਉਂ? ਕਿਉਂਕਿ ਇਹ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਕੰਮ ਹੋ ਰਹੇ ਨੇ, ਪੰਜਾਬ 'ਚ ਲੋਕ ਬਹੁਤ ਖੁਸ਼ਹਾਲ ਨੇ। ਫਿਰ ਇਹ ਜੇ ਸਾਰਾ ਕੁਝ ਉਹਨਾਂ ਦੇ ਵੱਲੋਂ ਕੀਤਾ ਗਿਆ, ਇਸ ਤਰੀਕੇ ਦਾ ਪ੍ਰਚਾਰ ਵੀ ਹੋਇਆ, ਉਹਦੇ ਬਾਵਜੂਦ ਜੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ, ਮਾਫ ਕਰਨਾ, ਦਿੱਲੀ ਦੇ ਵਿੱਚੋਂ ਹਾਰਦੀ ਆ, ਤਾਂ ਇੱਕ ਗੱਲ ਸਪਸ਼ਟ ਆ ਕਿ ਗੁਆਂਢੀ ਦੇ ਘਰੇ ਕੀ ਹੋ ਰਿਹਾ ਇਹਦੇ ਨਾਲ ਮਤਲਬ ਨਹੀਂ। ਲੋਕਾਂ ਨੂੰ ਇਹ ਚਾਹੀਦਾ ਕਿ ਤੁਹਾਡੇ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ, ਤੁਹਾਡੇ ਘਰ ਦੇ ਵਿੱਚ ਦਾਣੇ ਹੈ ਨੇ, ਤੁਹਾਡੇ ਘਰੇ ਸਾਰੇ ਜੀ ਜਿਹੜੇ ਨੇ ਉਹ ਸੁਖੀ ਨੇ, ਤੁਸੀਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੇ ਹੋ ਜਾਂ ਨਹੀਂ।
ਇਹੋ ਹੋਏਗਾ। ਪੰਜਾਬ ਦੇ ਇਸ਼ਤਿਹਾਰਾਂ ਦੇ ਨਾਲ ਦਿੱਲੀ ਨਹੀਂ ਜਿੱਤੀ ਜਾਣੀ, ਹਾਲ ਦੇ ਨਤੀਜੇ ਇਹੋ ਬਿਆਨ ਕਰਦੇ ਨੇ। 70 ਦੀਆਂ 70 ਸੀਟਾਂ ਦੇ ਰੁਝਾਨ ਜਿਹੜੇ ਨੇ ਉਹ ਇਸ ਵੇਲੇ ਸਾਹਮਣੇ ਆ ਚੁੱਕੇ ਨੇ। 39 ਸੀਟਾਂ ਦੇ ਉੱਤੇ ਜਿਹੜੀ ਆ ਭਾਜਪਾ ਉਹ ਲੀਡ ਕਰ ਰਹੀ ਆ, 30 ਸੀਟਾਂ ਦੇ ਉੱਤੇ ਜਿਹੜੀ ਆ ਆਮ ਆਦਮੀ ਪਾਰਟੀ ਲੀਡ ਕਰ ਰਹੀ ਆ, ਕਾਂਗਰਸ ਇਕਲੌਤੀ ਸੀਟ ਦੇ ਉੱਤੇ ਲੀਡ ਕਰ ਰਹੀ ਆ। ਪਰ ਕਾਂਗਰਸ ਦੇ ਲਈ ਪੋਜ਼ਿਟਿਵਿਟੀ ਇਹ ਆ ਕਿ ਪਿਛਲੀ ਵਾਰ ਕਾਂਗਰਸ ਕੋਲੇ ਇੱਕ ਵੀ ਸੀਟ ਨਹੀਂ ਸੀ। ਕਾਂਗਰਸ ਦਾ ਕੋਈ ਨਾ ਕੋਈ ਬੰਦਾ ਜਿਹੜਾ ਆ ਉਹ ਵਿਧਾਨ ਸਭਾ ਦੀ ਹਾਜ਼ਰੀ ਭਰਨ ਜੋਗਾ ਜ਼ਰੂਰ ਹੋ ਜਾਏਗਾ ਇਸ ਵਾਰ ਦੀ ਵਿਧਾਨ ਸਭਾ ਦੇ ਵਿੱਚ, ਜੇ ਇਸੇ ਤਰੀਕੇ ਦੇ ਨਾਲ ਟ੍ਰੈਂਡ ਜਿਹੜੇ ਨੇ ਉਹ ਫਾਈਨਲ ਰਿਜ਼ਲਟ ਦੇ ਵਿੱਚ ਕਨਵਰਟ ਹੁੰਦੇ ਨੇ। ਸੋ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਵੇਖ ਲਓਗੇ ਕਿ ਕਿਵੇਂ ਭਾਰਤੀ ਜਨਤਾ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਜਿਹੜੇ ਢੋਲ ਧਮੱਕੇ ਵੱਜਦੇ ਹੋਣਗੇ, ਭਾਰਤੀ ਜਨਤਾ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਲੱਡੂ ਵੰਡੇ ਜਾਂਦੇ ਹੋਣਗੇ। ਮਨਜਿੰਦਰ ਸਿੰਘ ਸਿਰਸਾ ਨਾਲ ਵੀ ਕੋਸ਼ਿਸ਼ ਕਰਾਂਗੇ ਜੇ ਸਾਡੀ ਗੱਲਬਾਤ ਹੋ ਸਕੀ ਤਾਂ। ਮਨਜਿੰਦਰ ਸਿੰਘ ਸਿਰਸਾ ਕਿਉਂਕਿ ਉਹ ਵੀ ਰਜੌਰੀ ਗਾਰਡਨ ਤੋਂ ਜਿਹੜਾ ਆ ਉਹ ਜਿੱਤ ਦੇ ਵੱਲ ਵਧ ਰਹੇ ਨੇ ਤੇ ਸਿਰਸਾ ਸਾਹਿਬ ਦਾ ਨਾਤਾ ਪੰਜਾਬ ਦੇ ਨਾਲ ਵੀ ਜੁੜਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਵੀ ਰਹੇ ਨੇ। ਮਨਜਿੰਦਰ ਸਿੰਘ ਸਿਰਸਾ ਉਹ ਚਿਹਰਾ ਨੇ ਜਿਨ੍ਹਾਂ ਨੂੰ ਭਾਜਪਾ ਵੱਡੀ ਜ਼ਿੰਮੇਵਾਰੀ ਜ਼ਰੂਰ ਦੇਊਗੀ। ਬਾਰ-ਬਾਰ ਇਸ ਚੀਜ਼ ਤੇ ਚਰਚਾ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ BJP ਨੂੰ ਪੰਜਾਬ ਦੇ ਵਿੱਚੋਂ ਜਿਸ ਤਰੀਕੇ ਦੀ ਨਿਰਾਸ਼ਾ ਹੁਣ ਤੱਕ ਹੱਥ ਲੱਗਦੀ ਆ ਰਹੀ ਆ, ਭਾਜਪਾ ਹਰ ਕੋਸ਼ਿਸ਼ ਕਰੂਗੀ ਕਿ ਕਿਵੇਂ ਨਾ ਕਿਵੇਂ ਪੰਜਾਬ ਦੇ ਅੰਦਰ ਵੀ, ਲੋਕਾਂ ਦੇ ਅੰਦਰ ਵੀ ਅਸੀਂ ਆਪਣਾ ਆਧਾਰ ਜਿਹੜਾ ਉਹ ਬਣਾ ਸਕੀਏ। ਸੋ ਇਸ ਤਰੀਕੇ ਦੀਆਂ ਕੰਮਾਂ ਦੇ ਲਈ ਮਨਜਿੰਦਰ ਸਿੰਘ ਸਿਰਸਾ ਵਰਗੇ ਜਿਹੜੇ ਪੋਲੀਟੀਸ਼ੀਅਨ ਨੇ, ਚਿਹਰੇ ਨੇ, ਉਹ ਪੂਰੀ ਤਰ੍ਹਾਂ ਨਾਲ ਫਿੱਟ ਬੈਠਦੇ ਨੇ। ਮਨਜਿੰਦਰ ਸਿਰਸਾ ਆਪਣੇ ਆਪ 'ਚ ਬੜੇ ਐਕਟਿਵ ਲੀਡਰ ਨੇ। ਮਨਜਿੰਦਰ ਸਿੰਘ ਸਿਰਸਾ ਨੇ ਭਾਜਪਾ ਦੇ ਵੱਲੋਂ ਇੱਕ ਬੜਾ ਜ਼ਬਰਦਸਤ ਪ੍ਰਚਾਰ ਕੀਤਾ, ਨਾ ਸਿਰਫ ਆਪਣੀ ਸੀਟ ਦੇ ਲਈ ਸਗੋਂ ਪੂਰੀ ਦਿੱਲੀ ਦੇ ਵਿੱਚ ਸਿੱਖ ਵੋਟਰਸ ਦੇ ਉੱਤੇ ਇੰਪੈਕਟ ਪਾਉਣ ਦੀ ਸਮਰੱਥਾ ਰੱਖਦੇ ਨੇ ਮਨਜਿੰਦਰ ਸਿਰਸਾ। ਮਨਜਿੰਦਰ ਸਿੰਘ ਸਿਰਸਾ, ਅੱਜ ਸਵੇਰ ਦੀਆਂ ਤਸਵੀਰਾਂ, ਮਨਜਿੰਦਰ ਸਿੰਘ ਸਿਰਸਾ ਨਤਮਸਤਕ ਹੁੰਦੇ ਨੇ ਗੁਰਦੁਆਰਾ ਰਕਾਬਗੰਜ ਸਾਹਿਬ। ਸਿਰਸਾ ਸਾਹਿਬ ਜਿਹੜੇ ਆ ਉਹ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਮਨਜਿੰਦਰ ਸਿੰਘ ਸਿਰਸਾ ਇਹ ਜਾਣਦੇ ਨੇ ਕਿ ਦਿੱਲੀ 'ਚ ਰਹਿਣ ਵਾਲੇ ਜਿਹੜੇ ਸਿੱਖ ਵੋਟਰ ਨੇ ਉਹਨਾਂ ਦੀਆਂ ਆਖਰਕਾਰ ਜ਼ਰੂਰਤਾਂ ਕੀ ਨੇ, ਉਹਨਾਂ ਨੂੰ ਤੁਸੀਂ ਉਹਨਾਂ ਦੀ ਵੋਟ ਜਿਹੜੀ ਉਹਨਾਂ ਦਾ ਵੋਟ ਬੈਂਕ ਆ ਉਸ ਨੂੰ ਆਪਣੇ ਨਾਲ ਕਿਵੇਂ ਜੋੜ ਸਕਦੇ ਹੋ, ਤੁਸੀਂ ਕਿਵੇਂ ਜਿਹੜਾ ਆ ਦਿੱਲੀ ਦੇ ਵਿੱਚ ਵੱਖ-ਵੱਖ ਰਹਿੰਦੀਆਂ ਧਿਰਾਂ ਜਿਹੜੀਆਂ ਨੇ, ਜਿਹਦੇ ਵਿੱਚ ਚਾਹੇ ਸਿੱਖ ਆ ਜਾਂਦੇ ਨੇ, ਉਹਦੇ ਵਿੱਚ ਨਾਨ ਹਿੰਦੂ ਹੋਰ ਆ ਜਾਂਦੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਇੱਕ ਮਾਈਨੋਰਿਟੀ ਦਾ ਨਾਲ ਜੁੜਿਆ ਹੋਇਆ ਲੀਡਰ ਜਦੋਂ ਵਾਚਦਾ ਹੈ ਤਾਂ ਉਹਦੀ ਕੈਪੇਬਿਲਿਟੀ ਵੀ ਦੇਖੀ ਜਾਂਦੀ ਹੈ ਕਿ ਲੋਕਾਂ ਨੂੰ ਵੀ ਉਸ ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ ਕਿ ਆਖਰ ਜੇ ਇਸ ਲੀਡਰ ਨੂੰ ਅਸੀਂ ਆਪਣੀ ਅਗਵਾਈ ਦਿੰਦੇ ਹਾਂ ਤਾਂ ਇਹ ਕੀ ਕਰ ਸਕਦਾ। ਮਨਜਿੰਦਰ ਸਿਰਸਾ ਨੂੰ ਦਿੱਲੀ ਦੇ ਵਿੱਚ ਸਰਕਾਰ 'ਚ ਵੱਡੀ ਭੂਮਿਕਾ ਦੇ ਵਿੱਚ ਜ਼ਰੂਰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੇਖਿਆ ਜਾ ਸਕਦਾ।